ਹਾਂਜੀ, ਕੀ ਨਾਮ ਹੈ ਜੀ?
ਹਾਂਜੀ, ਅ, ਵਿੱਕੀ ਹੈ ਜੀ।
ਵਿੱਕੀ ਜੀ, ਕੀ ਕਹੇਂਗੇ ਉਹ ਇਹ ਹਾਦਸਿਆਂ ਬਾਰੇ?
ਹਾਦਸਿਆਂ ਬਾਰੇ ਹੁਣ ਤੁਹਾਡੇ ਸਾਹਮਣੇ ਹੀ ਹੈ ਜੀ। ਦੋ ਵਾਰੀ ਤਾਂ ਰਿਪੋਰਟਿੰਗ ਪਿਛਲੀ ਵਾਰ ਤੁਸੀਂ ਵੀ ਕਰੀ ਹੈ। ਹੁਣ ਪਿਛਲੀ ਵਾਰ ਦੇਖੋ, ਦੋ ਵਾਰੀ ਤਾਂ ਮੇਰਾ ਚੌਦਾਂ ਪੰਦਰਾਂ ਲੱਖ ਰੁਪਏ ਦਾ ਨੁਕਸਾਨ ਹੋ ਚੁੱਕਿਆ। ਰਾਤ ਵੀ ਹੁੰਦਾ ਹੁੰਦਾ ਬਹੁਤ ਸਮਝੋ ਲਵੇ 'ਚ ਹੀ ਉਹ ਬਚ ਗਿਆ ਸਾਡਾ, ਨਹੀਂ ਹਜੇ ਤੁਹਾਡੇ ਸਾਹਮਣੇ ਹੀ ਅਸੀਂ ਹਜੇ ਕੰਮ ਚੱਲ ਰਿਹਾ।
ਹੂੰ
ਬੇਨਤੀ ਇਹੀ ਹੈ, ਪ੍ਰਸ਼ਾਸਨ ਨੂੰ ਥੋੜ੍ਹਾ ਜਿਹਾ ਦੇਖਣਾ ਚਾਹੀਦਾ ਹੈ। ਮਤਲਬ ਪ੍ਰਧਾਨ ਜੀ ਨੂੰ ਵੀ ਅਸੀਂ ਬਹੁਤ ਵਾਰੀ ਕਹਿ ਚੁੱਕੇ ਹਾਂ ਇਸ ਗੱਲ ਬਾਰੇ ਵੀ ਉਹ
ਕੀ ਮੰਗ ਕੀ ਹੈ ਜੀ ਤੁਹਾਡੀ, ਕਿਉਂ ਹਾਦਸੇ ਹੋ ਰਹੇ ਨੇ?
ਮੰਗਦਾ ਨਸ਼ੇ ਪੱਤੇ ਜੀ।
ਹੂੰ
ਲੋਕ ਹੁਣ ਰਾਤ ਵੀ ਇਹੀ ਕੰਮ ਸੀ ਵੀ ਦਾਰੂ ਪੀਤੀ ਵੀ ਸੀਗੀ, ਡੇਢ ਦੋ ਡੇਢ ਸੌ ਇੱਕ ਸੌ ਸੱਤਰ ਤੇ ਗੱਡੀ ਸੀਗੀ ਲਿਆ ਕੇ। ਦੇਖੋ, ਸ- ਅਸੀਂ ਤਾਂ ਬਿਲਕੁਲ ਸੇਫ ਹੀ ਨਹੀਂ ਹੈ ਕਿਸੇ ਗੱਲ ਪਿੱਛੇ।
ਦਿਨ 'ਚ ਵੀ ਹੋ ਸਕਦਾ ਜੀ ਇਹ ਤਾਂ ਫਿਰ?
ਦਿਨ 'ਚ ਮੈਂ ਕਹਿੰਦਾ ਜੀ ਘੱਟੋ ਘੱਟ ਨਹੀਂ ਪੱਚੀ ਤੀਹ ਬੰਦੇ ਮਾਰਦੇ, ਪੱਚੀ ਤੋਂ ਲੈ ਕੇ ਤੀਹ ਬੰਦੇ ਮ- ਮਰਦੇ ਜੇ ਰਾਤ ਜੇ ਦਿਨ ਦੇ ਟਾਈਮ ਹੁੰਦਾ ਜੀ, ਜਿਸ ਹਿਸਾਬ ਨਾਲ ਗੱਡੀ ਸੀਗੀ। ਕੋਈ ਕੋਈ ਹੈ ਹੀ ਨਹੀਂ ਸੁਵਿਧਾ ਜੀ ਬਾਜ਼ਾਰ 'ਚ ਮੋੜ ਤੇ।
ਕੀ ਰੈਂਪ ਵਗੈਰਾ ਲਈ ਤੁਸੀਂ ਮੰਗ ਕੀਤੀ ਹੈ ਜੀ ਨਗਰ ਪੰਚਾਇਤ ਨੂੰ?
ਹਾਂ ਜੀ ਹਾਂ, ਬਿਲ ਬਹੁਤ ਵਾਰੀ ਕਿ ਨਗਰ ਪੰਚਾਇਤ ਨੂੰ ਕਰੀਏ ਜੀ। ਪਿਛਲੀ ਵਾਰੀ ਜਦ ਐਕਸੀਡੈਂਟ ਹੋਇਆ ਜਦ ਵੀ ਅਸੀਂ ਨੇ ਕਰੀ ਹੈ ਵੀ ਉਰੇ ਰੈਂਪ ਇੱਕ ਦੋ ਪਿੱਛੇ ਮੋੜ ਤੇ ਲਾਏ ਜਾਣ ਵੀ ਜੋ ਕਿ ਸਾਡਾ ਨੁਕਸਾਨ ਬਾਰ-ਬਾਰ ਹੁੰਦਾ ਬਚ ਜਾਵੇ।
ਜੀ।
ਹੁਣ ਦੇਖੋ, ਬਹੁਤ ਵੱਡਾ ਨੁਕਸਾਨ ਹੋਣ ਤੋਂ ਟਲ ਗਿਆ, ਬਹੁਤ ਵੱਡਾ। ਠੀਕ ਹੈ।
ਹਾਂਜੀ, ਕੀ ਨਾਮ ਹੈ ਜੀ?
ਵੇਦ ਪ੍ਰਕਾਸ਼ਪੁਰੀ ਜੀ।
ਵੇਦ ਪ੍ਰਕਾਸ਼ ਜੀ, ਕੀ ਕਹੇਂਗੇ ਤੁਸੀਂ ਇਹ ਜੋ ਬਾਰ-ਬਾਰ ਹਾਦਸੇ ਹੋ ਰਹੇ ਨੇ?
ਹਾਂਜੀ ਬਾਈ ਜੀ, ਇਹ ਤਾਂ ਅਸੀਂ ਤਾਂ ਦੇਖੋ ਆਪਣਾ ਦਿਮਾਗ ਦੇ ਨਾਲ ਇਹ ਸੋਚਦੇ ਹਾਂ ਵੀ ਇਹ ਕੁਦਰਤ ਦੀ ਕਰੋਪੀ ਹੈ। ਸਾਡੇ ਸ਼ਹਿਰ ਦੇ ਵਿੱਚ ਕੋਈ ਐਸੀ ਉਹ ਹੈ ਵੀ ਜਿਹੜੇ ਸਾਡੇ ਅੱਗੇ ਧਾਰਮਿਕ ਚੀਜ਼ਾਂ ਚੱਲਦੀਆਂ ਤੇ ਉਹ ਥੋੜ੍ਹੇ ਚਿਰਾਂ ਤੋਂ ਰੁਕੀਆਂ ਵੀ ਨੇ, ਉਹ ਚੀਜ਼ ਦੀ ਕਰੋਪੀ ਕਰਕੇ ਸਾਡੇ ਇਹ ਲਗਾਤਾਰ ਤਿੰਨ ਚਾਰ ਵਾਰੀ ਇੱਕੋ ਡੇਟ ਇੱਕੋ ਟਾਈਮ ਨੂੰ ਹੋਇਆ ਤੇ Same date same ਦਿਨ ਤੇ ਸਮਾਂ ਵੀ ਸੇਮ ਹੈ, ਇੱਕ ਵੱਜ ਕੇ ਪੰਦਰਾਂ ਮਿੰਟ ਤੇ ਤਕਰੀਬਨ ਹੁੰਦੇ ਰਹੇ ਨੇ।
ਹੂੰ ਹੂੰ Same date same?
ਤੇ ਚਲੋ ਇੱਕ ਪਰਮਾਤਮਾ ਦੀ ਸੁੱਖ ਹੈ, ਕੋਈ ਜੀਆਂ 'ਚ ਕੋਈ ਨੁਕਸਾਨ ਨਹੀਂ ਹੋਇਆ।
ਦੁਕਾਨਾਂ ਦਾ ਇਹ ਨੁ- ਮਾਲੀ ਨੁਕਸਾਨ ਕਿੰਨਾ ਕੁ ਹੋ ਗਿਆ ਹੋਊ ਜੀ?
ਦੇਖੋ ਜੀ, ਮਾਲ ਮਾਲੀ ਨੁਕਸਾਨ ਤਾਂ ਜਿਹੜਾ ਪਹਿਲੀ ਗੇਟ ਹੈ ਜੀ, ਉਹ ਬੇਟੇ ਨੇ, ਸਾਡਾ ਬੇਟੇ ਵਾਂਗੂ ਲੱਗ ਰਿਹਾ ਜੀ, ਉਹ ਉਹਦਾ ਚਾਰ ਪੰਜ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਸੀਗਾ ਜੀ।
ਹੂੰ
ਤੇ ਉਹਨੇ ਪਾਰਟੀ ਨੇ ਮੈਂ ਕਿਹਾ ਉਹਨੇ ਵੀ ਮੰਗ ਤੱਕ ਕੇ ਡੂਢ ਡੂਢ ਕੁ ਲੱਖ ਰੁਪਇਆ ਦਿੱਤਾ, ਚਾਰ ਪੰਜ ਲੱਖ ਰੁਪਇਆ ਉਹਨੇ ਲਾ ਦਿੱਤਾ।
ਹੂੰ
ਅਗਲੀ ਗੇਟ ਦੂਜੀ ਪਾਰਟੀ ਦੁੱਧ ਦਾ ਟੈਂਕਰ ਲੱਗਿਆ, ਉਹ ਪਾਰਟੀ ਨੇ ਇਹਨਾਂ ਨੂੰ ਦੇ ਤੇ। ਫਿਰ ਵੀ ਜਿਹੜਾ ਇੱਕ ਮਹੀਨਾ ਦੁਕਾਨ ਬੰਦ ਰਹਿੰਦੀ ਹੈ ਉਹ, ਹਾਂ ਹਾਲੇ ਵੀ ਚੱਲਦਾ ਵਿੱਚੋਂ ਕਿ ਪਿੱਲਰ ਗਿਰ ਗਏ, ਛੱਤਾਂ 'ਚ ਤੇੜਾਂ ਆ ਗਈਆਂ, ਉਸ ਕਰਕੇ ਉਹਦਾ ਨੁਕਸਾਨ ਹੋ ਗਿਆ।
ਹਾਂ, ਹਾਲੇ ਵੀ ਕਹਿੰਦੇ ਕੰਮ ਚੱਲ ਰਿਹਾ ਜੀ।
ਪੈਸੇ ਦੀ ਗੱਲ ਨਹੀਂ ਜੀ, ਪੈਸੇ ਹੀ ਦੁਕਾਨ ਬੰਦ ਰਹਿਣਾ ਹੀ ਸਾਡੇ ਲਈ ਤਾਂ ਬਹੁਤ ਔਖਾ ਆ।
ਹੂੰ
ਅੱਜ ਹੁਣ ਇਹ ਲਾ ਲਓ ਵੀ ਜਿਹੜਾ ਅੱਜ ਹੋਇਆ, ਇਹ ਹੁਣ ਦੇਖ ਲਓ ਜੀ ਤੁਹਾਡੇ ਸਾਹਮਣੇ ਹੈ। ਇਹ ਨੁਕਸਾਨ ਤਾਂ ਹੈਗਾ ਜੀ, ਦੋ ਤਿੰਨ ਦਿਨ ਲਈ ਇਹਨਾਂ ਨੂੰ ਕ- ਬੰਦ ਰਹਿਣਗੀਆਂ, ਉੱਪਰ ਮੂਹਰੇ ਕਾਰੀਗਰ ਕੰਮ ਕਰੂਗਾ ਜੀ, ਤੇ ਨੁਕਸਾਨ ਵੀ ਹੈਗਾ। ਨੁਕਸਾਨ ਤਾਂ ਜੋ ਹੈਗਾ ਲੱਖ ਦਾ ਹੋ ਜੇ, ਪੰਜਾਹ ਹਜ਼ਾਰ ਦਾ ਹੋ ਜੇ, ਡੇਢ ਦਾ, ਉਹ ਕੁਦਰਤ ਦੇ ਬਾਅਦ। ਹੁਣ ਮਹਿੰਗਾਈ ਜ਼ਿਆਦਾ, ਮਜ਼ਦੂਰੀ ਜ਼ਿਆਦਾ, ਇਸ ਕਰਕੇ ਫਿਰ ਇਹ ਹੋ ਸਕਦਾ।
ਕੀ ਨਾਮ ਹੈ ਜੀ ਆਪਣਾ?
ਮੇਰਾ ਵਿੱਕੀ ਬੰਸਲ ਹੈ ਜੀ, ਭਾਦਸੋਂ ਤੋਂ ਹਾਂ।
ਵਿੱਕੀ ਜੀ, ਕਿਸ ਤਰ੍ਹਾਂ ਦੇਖਦੇ ਹੋ, ਬਾਰ-ਬਾਰ ਹਾਦਸੇ ਵਾਪਰ ਰਹੇ ਨੇ ਇੱਥੇ?
ਹਾਦਸੇ ਜਿਹੜੇ ਵਾਪਰ ਰਹੇ ਨੇ, ਉਹ ਹੈਗੇ ਤਾਂ ਉਹ ਮੰਦਭਾਗੀ ਨੇ, ਗਲਤ ਨੇ, ਉਹ ਵੈਸੇ ਹੋਣੇ ਨਹੀਂ ਚਾਹੀਦੇ। ਜਿਵੇਂ ਅੰਕਲ ਜੀ ਨੇ ਕਿਹਾ, ਵੇਦ ਪ੍ਰਕਾਸ਼ ਜੀ ਨੇ, ਆਪਣੇ ਤਾਇਆ ਜੀ ਲੱਗਦੇ ਨੇ ਆਪਣੇ, ਤੇ ਵੀ ਇਹ ਜਿਹੜੇ ਹੈਗੇ ਨੇ ਇਹ ਕੁਦਰਤ ਦੀ ਕਰੋਪੀ ਹੈ, ਵੈਸੇ ਤਾਂ ਇਹ ਮੰਨ ਸਕਦੇ ਹਾਂ। ਬਾਕੀ ਇਹ ਥੋੜ੍ਹੀ ਪ੍ਰਸ਼ਾਸਨ ਦੀ ਕਮੀ ਵੀ ਲੱਗ ਸਕਦੀ ਹੈ, ਇਹ ਕਹਿ ਸਕਦੇ ਇਹਨੂੰ ਕਮੀ, ਕਿਉਂਕਿ ਜਦੋਂ ਪਹਿਲਾ ਹਾਦਸਾ ਹੋਇਆ, ਜਦੋਂ ਵੀ ਰੈਂਪ ਦੀ ਗੱਲ ਉੱਠੀ ਸੀਗੀ, ਜਦ ਵੀ ਨਹੀਂ ਲੱਗੇ ਹੈਗੇ। ਸੈਕੰਡ ਟਾਈਮ ਹੋਇਆ, ਜਦ ਵੀ ਨਹੀਂ ਹੋਏ, ਹੁਣ ਥਰਡ ਟਾਈਮ ਹੈ। ਹੁਣ ਵੈਸੇ ਪ੍ਰਸ਼ਾਸਨ ਨੂੰ ਇਹ ਸੋਚਣਾ ਚਾਹੀਦਾ, ਚਲੋ ਜਿਹੜੇ ਵੀ ਇਹਦੇ ਮਹਿਕਮੇ ਜੋ ਵੀ ਇਹਦੇ ਪੀ ਡਬਲਿਊ ਡੀ ਜੋ ਵੀ ਹੈ, ਉੱਥੇ ਮੈਸੇਜ ਜਾਣਾ ਚਾਹੀਦਾ। ਵੈਸੇ ਤਾਂ ਇਹ ਵਪਾਰ ਮੰਡਲ ਨੂੰ ਅਸੀਂ ਸਾਰੇ ਬਾਜ਼ਾਰ
ਕਹਿੰਦੇ ਜੀ ਨਗਰ ਪੰਚਾਇਤ ਨੂੰ ਵੀ ਮੰਗ ਪੱਤਰ ਕਈ ਵਾਰ ਦੇਤਾ, ਕੋਈ ਅਸਰ ਨਹੀਂ ਹੋ ਰਿਹਾ।
ਨਹੀਂ, ਕਈ ਵਾਰ ਦਿੱਤਾ ਹੋਊਗਾ, ਮੇਰੇ ਧਿਆਨ 'ਚ ਹੈ ਨਹੀਂ ਵੈਸੇ, ਇੱਕ ਦੋ ਵਾਰ ਸੁਣਿਆ ਵੈਸੇ ਵੀ ਦਿੱਤਾ, ਪਰ ਕੋਈ ਉਰੇ ਕਾਰਵਾਈ ਹੋਈ ਨਹੀਂ ਹੈਗੀ। ਰਾਤ ਅਸੀਂ ਵੈਸੇ ਮੌਜੂਦ ਹੀ ਸੀਗੇ ਉਰੇ ਜਦੋਂ ਐਕਸੀਡੈਂਟ ਹੋਇਆ, ਮਤਲਬ ਕਿ ਅਸੀਂ ਦੂਜੇ ਜਾਂ ਤੀਜੇ ਇਨਸਾਨ ਹੋਵਾਂਗੇ ਜਦੋਂ ਅਸੀਂ ਪਹੁੰਚੇ ਹਾਂ ਉਰੇ। ਅਸੀਂ ਕੋਈ ਫੈਮਿਲੀ ਫੰਕਸ਼ਨ ਤੋਂ ਆ ਰਹੇ ਸੀਗੇ ਪਟਿਆਲੇ ਤੋਂ, ਮੈਂ ਯਾਰ ਆਪਣਾ ਦੁਕਾਨ ਆਪਣਾ ਕਜ਼ਨ ਬ੍ਰਦਰ ਦੀ, ਅਸੀਂ ਦੋਨੇ ਇਕੱਠੇ ਹੀ ਸੀਗੇ।
ਜੀ।
ਅਸੀਂ ਹੀ ਐਕਸੀਡੈਂਟ ਮਤਲਬ ਕਿ ਦੋ ਕੁ ਮਿੰਟਾਂ ਬਾਅਦ ਦੇਖਿਆ ਅਸੀਂ, ਅਤੇ ਉਰੇ ਅਸੀਂ ਉਹ ਕੱਢ ਕੇ ਉੱਥੇ ਵੀਰ ਉਹਨਾਂ ਨੂੰ ਉੱਥੇ ਟੇਬਲ 'ਤੇ ਬਿਠਾਇਆ ਉਹਨਾਂ ਨੂੰ। ਥੋੜ੍ਹਾ ਇੱਕ ਦੇ ਸਿਰ 'ਚ ਖੂਨ ਚੱਲ ਰਿਹਾ ਸੀਗਾ, ਇੱਕ ਦੇ ਇੱਦਾਂ ਧਾਰੀ ਆ ਰਹੀ ਸੀਗੀ ਖੂਨ ਦੀ, ਵਿਚਾਰੇ ਘਬਰਾਏ ਹੋਏ ਸੀਗੇ ਵੈਸੇ ਉਹ।
ਕਿੰਨੇ ਜਣੇ ਸੀਗੇ?
ਚਲੋ ਉਹ ਆਈਡੀਆ ਤਿੰਨ ਜਣੇ ਸੀਗੇ ਵੈਸੇ, ਵੈਸੇ ਠੀਕ ਨੇ।
ਠੀਕ ਨੇ ਉਹ ਵੈਸੇ?
ਕੋਲੰਬੀਆ ਸ਼ਾਇਦ ਦੱਸ ਰਹੇ ਨੇ ਵੀ ਉੱਥੇ ਗਏ ਹੋਏ ਨੇ, ਆਪਣੇ ਲੈ ਕੇ ਗਏ ਸੀਗੇ ਉਹਨਾਂ ਨੂੰ। ਪਹਿਲਾਂ ਕੁੰਦਰਾ ਸਾਹਿਬ ਦੇ ਗਏ ਸੀਗੇ, ਉਹਨਾਂ ਨੇ ਮੈਨੂੰ ਲੱਗਦਾ ਉੱਥੇ ਭੇਜਤਾ ਉਹਨਾਂ ਨੂੰ। ਅਤੇ ਬਸ ਇਹੀ ਗੱਲ ਆ ਮੇਨ ਤਾਂ ਉਰੇ। ਚਲੋ ਜੇ ਵਹਿਮ ਚੱਕਰਾਂ 'ਚ ਨਹੀਂ ਪੈਂਦੇ ਤਾਂ ਆਪਾਂ ਉਰੇ ਰੈਂਪ ਲੱਗਣੇ ਚਾਹੀਦੇ ਨੇ, ਜਿਹੜੇ ਪ੍ਰੈਕਟੀਕਲੀ ਗੱਲ ਆ। ਵੈਸੇ ਤਾਂ ਨੱਬੇ ਪਰਸੈਂਟ ਪਚਾਨਵੇਂ ਪਰਸੈਂਟ ਉਰੇ ਹਾਦਸੇ ਘੱਟ ਸਕਦੇ ਨੇ। ਇੱਕ ਉੱਧਰ ਸਾਈਡ 'ਤੇ ਲੱਗਣਾ ਚਾਹੀਦਾ, ਇੱਕ ਇੱਧਰ ਵਾਲੀ ਸਾਈਡ 'ਤੇ। ਰੋਡਾਂ ਜ਼ਿਆਦਾ ਵਧੀਆ ਬਣ ਗਈਆਂ ਤਾਂ ਕਰਕੇ ਗੱਡੀਆਂ ਥੋੜ੍ਹੀਆਂ ਸਪੀਡ 'ਤੇ ਦੇਖੋ ਹੋਏ ਜਾਂਦੀਆਂ ਨੇ। ਰਾਤ ਨੂੰ ਖਾਲੀ ਸੜਕ ਹੁੰਦੀ ਹੈ, ਕੋਈ ਕਿਸੇ ਦਾ ਜਾਣ ਕੇ ਤਾਂ ਐਕਸੀਡੈਂਟ ਕਰਨ ਦਾ ਕੋਈ ਵਿਚਾਰ ਹੁੰਦਾ ਨਹੀਂ ਹੈਗਾ। ਖਾਲੀ ਸੜਕ ਕਰਕੇ ਥੋੜ੍ਹੀ ਸਪੀਡ ਦੇਖੋ ਵੱਧ ਤਾਂ ਸਕਦੀ ਹੋ।